ਦੋਸਤੋ, ਬੀਤੇ ਦਿਨ ਫੇਸਬੁੱਕ ਤੇ ਇੱਕ ਸੱਜਣ ਨੇ ਇੱਕ ਪੋਸਟ ਪਾਈ, ਜਿਸ ਵਿੱਚ ਇਹ ਲਿਖਿਆ ਸੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਹੁਕਮ ਦਿੱਤਾ ਸੀ ਕਿ ਜੇਕਰ ਕੋਈ ਮੁਸਲਮਾਨ ਆਪਣਾ ਹੱਥ ਤੇਲ ਵਿੱਚ ਲਬੇੜ ਕੇ ਤੇ ਤਿਲਾਂ ਦੇ ਡਰਮ ਵਿੱਚ ਪਾ ਦੇਵੇ ਤੇ ਜਿੰਨੇ ਤਿਲ ਉਸ ਬਾਂਹ ਦੇ ਨਾਲ ਲੱਗ ਜਾਣ, ਜੇ ਮੁਸਲਮਾਨ ਉਨੀਆਂ ਕਸਮਾਂ ਵੀ ਖਾਵੇ ਤਾਂ ਵੀ ਉਸ ਦਾ ਇਤਬਾਰ ਨਹੀਂ ਕਰਨਾ। ਇਹ ਝੂਠ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਹੋ ਜਿਹਾ ਕੋਈ ਹੁਕਮ ਜਾਰੀ ਨਹੀਂ ਕੀਤਾ ਤੇ ਨਾ ਹੀ ਉਹ ਮੁਸਲਮਾਨਾਂ ਨੂੰ ਨਫ਼ਰਤ ਕਰਦੇ ਸੀ। ਗੁਰੂ ਨਾਨਕ ਦੇ ਘਰ ਵਿੱਚ ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਜ਼ਾਤ ਦੇ ਨਾਲ, ਕਿਸੇ ਵੀ ਰੰਗ ਦੇ ਨਾਲ, ਵਰਨ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਨਫ਼ਰਤ ਦਾ ਸਬਕ ਨਹੀਂ ਦਿੱਤਾ ਗਿਆ। ਜੇ ਦੇਖਿਆ ਜਾਵੇ ਤਾਂ ਸਗੋਂ ਇੱਥੇ ਉਲਟ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮੁਸਲਮਾਨਾਂ ਨਾਲ ਬਹੁਤ ਪਿਆਰੇ ਔਰ ਵਧੀਆ ਸੰਬੰਧ ਸਨ। ਇਹੋ ਜਿਹੇ ਸੰਬੰਧ ਸਨ ਕਿ ਅਸੀਂ ਇਹ ਕਹਿ ਸਕਦੇ ਹਾਂ, ਜੇਕਰ ਅਸੀਂ ਨਿਰਪੱਖ ਹੋ ਕੇ ਕਹਿਣਾ ਹੋਵੇ ਤੇ ਗੁਰੂ ਸਾਹਿਬ ਦੀ ਜਾਨ ਬਚਾਉਣ ਵਾਲੇ ਹੀ ਮੁਸਲਮਾਨ ਸਨ। ਮਿਸਾਲ ਵਜੋਂ ਸਾਡੇ ਕੋਲ ਸਭ ਤੋਂ ਪਹਿਲੀ ਮਿਸਾਲ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਵੱਡੀ ਜ਼ਿੰਦਗੀ ਬਚਾਉਣ ਦੀ ਮਿਸਾਲ ਹੈ, ਉਹ ਹੈ 5 ਤੇ 6 ਦਸੰਬਰ 1705 ਦੇ ਦਿਨ ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਛੱਡ ਕੇ ਚੱਲੇ ਆ, ਤਾਂ ਉਹ ਜਦੋਂ ਨਿਕਲੇ ਆ ਤੇ 6 ਦਸੰਬਰ ਦੀ ਸਵੇਰੇ ਵੇਲੇ, ਤੜਕੇ ਵੇਲੇ ਉਹ ਪਹੁੰਚ ਗਏ ਆ ਰੋਪੜ ਦੇ ਕੋਲ ਕੋਟਲਾ ਨਿਹੰਗ ਖਾਨ ਵਿੱਚ। ਹੁਣ ਉੱਥੇ ਉਹਨਾਂ ਨੂੰ ਦਿਨ ਵਿੱਚ ਲੁਕਣ ਵਾਸਤੇ, ਛੁਪਣ ਵਾਸਤੇ, ਬਚਣ ਵਾਸਤੇ ਜਿਹੜੀ ਜਗ੍ਹਾ ਚਾਹੀਦੀ ਸੀ, ਹਾਲਾਂਕਿ ਬਾਹਮਣੀ ਵਾਲਾ ਪਿੰਡ ਵੀ ਨਾਲ ਵੀ ਸੀਗਾ, ਬ੍ਰਾਹਮਣ ਮਾਜਰਾ, ਉੱਥੇ ਨਹੀਂ ਗਏ ਗੁਰੂ ਸਾਹਿਬ ਕਿਉਂਕਿ ਬ੍ਰਾਹਮਣਾਂ ਤੇ ਉਹਨਾਂ ਇਤਬਾਰ ਨਹੀਂ ਕੀਤਾ। ਉਹ ਭਾਈ ਨਿਹੰਗ ਖਾਨ ਜਿਹੜਾ ਉਸ ਦੇ ਘਰ, ਉਹਦੇ ਕਿਲ੍ਹੇ ਵਿੱਚ, ਕੋਟਲਾ ਨਿਹੰਗ ਖਾਨ ਵਿੱਚ ਗਏ ਆ ਔਰ ਉੱਥੇ ਰਹੇ ਆ। ਸਾਹਿਬਜ਼ਾਦਾ ਅਜੀਤ ਸਿੰਘ ਰਹੇ ਆ, ਹੋਰ ਵੀ ਤਕਰੀਬਨ 30, 35, 40 ਸਿੰਘ ਉਹਨਾਂ ਦੇ ਨਾਲ ਜਿਹੜੇ ਸਨ, ਉਹਨਾਂ ਦੇ ਅੰਗ ਸੰਗ ਸਨ, ਉਹ ਸਾਰੇ ਦੇ ਸਾਰੇ ਉੱਥੇ ਰਹੇ। ਉਹਨਾਂ ਨੇ ਬੜੀ ਪਿਆਰ ਨਾਲ, ਸ਼ਰਧਾ ਨਾਲ ਜੋ ਕੁਝ ਘਰ ਵਿੱਚ ਸੀ ਉਹਦੇ ਨਾਲ ਉਹਨਾਂ ਦਾ ਖਾਣ ਪੀਣ ਦੀ ਸੇਵਾ ਕੀਤੀ। ਤੁਸੀਂ ਦੇਖੋ, ਗੁਰੂ ਗੋਬਿੰਦ ਸਿੰਘ ਸਾਹਿਬ ਇੰਨੇ ਕਿਲੋਮੀਟਰ ਤੁਰ ਕੇ, ਤਕਰੀਬਨ 40 ਕਿਲੋਮੀਟਰ ਦਾ ਇਹ ਸਫ਼ਰ ਬਣ ਜਾਂਦਾ ਹੈ, ਪੈਦਲ ਟੁਰ ਕੇ ਸਾਰੇ ਦੇ ਸਾਰੇ ਆਏ ਸਨ ਅਨੰਦਪੁਰ ਸਾਹਿਬ ਤੋਂ ਰੋਪੜ ਤੱਕ। ਔਰ ਉਸ ਥਾਂ 'ਤੇ ਜਦੋਂ ਪਹੁੰਚੇ ਨੇ, ਇੰਨੇ ਘੰਟੇ ਦੇ ਸਫ਼ਰ ਤੋਂ ਬਾਅਦ ਉਹ ਸਾਰੇ ਥੱਕੇ ਹੋਏ ਸਨ, ਭੁੱਖੇ ਸਨ, ਕੁਛ ਨਹੀਂ ਸੀ ਖਾਣ ਨੂੰ ਕੋਲ, ਕੁਝ ਵੀ ਹੋਰ ਵੀ ਨਹੀਂ ਸੀ, ਸਮਾਨ ਵੀ ਨਹੀਂ ਸੀ, ਕੱਪੜੇ ਵੀ ਨਹੀਂ ਸਨ। ਸੋ ਉੱਥੇ ਗੁਰੂ ਸਾਹਿਬ ਕੋਟਲਾ ਨਿਹੰਗ ਵਿੱਚ ਭਾਈ ਨਿਹੰਗ ਖਾਨ ਦੇ ਘਰ ਵਿੱਚ ਰਹੇ ਆ। ਉਹਨਾਂ ਨੇ ਰੱਜ ਕੇ ਸੇਵਾ ਕੀਤੀ ਹੈ। ਇਸ ਦੀ ਸੇਵਾ ਦੀ ਤਾਂ ਹੱਦ ਇਹ ਹੈ ਕਿ ਉੱਥੇ ਭਾਈ ਬਚਿੱਤਰ ਸਿੰਘ ਵੀ ਸੀ, ਜਿਹੜਾ ਕਿ ਬੁਰੀ ਤਰ੍ਹਾਂ ਜ਼ਖਮੀ ਹੋਇਆ ਸੀਗਾ। ਉਹਦੀ ਸੇਵਾ ਬੀਬੀ ਮੁਮਤਾਜ ਔਰ ਭਾਈ ਨਿਹੰਗ ਖਾਨ ਦੀ ਘਰਵਾਲੀ ਨੇ ਬੜੀ ਪਿਆਰ ਨਾਲ ਕੀਤੀ ਹੈ। ਤੇ ਜਦੋਂ ਅਗਲੇ ਦਿਨ ਸਵੇਰੇ ਛਾਪਾ ਪਿਆ ਤੇ ਉਦੋਂ ਸਾਰੇ ਜਾ ਚੁੱਕੇ ਸਨ ਗੁਰੂ ਸਾਹਿਬ ਦੇ ਹੋਰ ਸਾਥੀ, ਤੇ ਉਹਨਾਂ ਭਾਈ ਬਚਿੱਤਰ ਸਿੰਘ ਉੱਥੇ ਸੀ ਇੱਕ ਕਮਰੇ 'ਚ। ਉਹਨਾਂ ਨੇ ਮੁਮਤਾਜ ਬੀਬੀ ਨੂੰ ਉਹਦੇ ਕਮਰੇ 'ਚ ਵਾੜ ਦਿੱਤਾ ਤੇ ਜਦੋਂ ਸਾਰੇ ਕਮਰੇ ਦੀ ਤਲਾਸ਼ੀ ਲੈ ਲਈ ਤੇ ਉਹ ਆਖਰੀ ਕਮਰੇ ਵੱਲ ਗਏ ਤਾਂ ਥਾਣੇਦਾਰ ਨੂੰ ਭਾਈ ਨਿਹੰਗ ਖਾਨ ਨੇ ਨੂੰ ਪੁੱਛਿਆ ਵੀ ਇਹ ਕਮਰਾ ਬੰਦ ਕਿਉਂ? ਕਹਿਣ ਲੱਗਾ, ਮੇਰੀ ਧੀ ਤੇ ਦਾਮਾਦ ਨੇ, ਇਹਦੇ 'ਚ ਜਵਾਈ ਨੇ। ਤੋਂ ਅੰਦਰੋਂ ਮੁਮਤਾਜ ਦੀ ਆਵਾਜ਼ ਆਈ, ਅੱਬਾ ਜੀ ਕਹਿ ਕੇ ਉਸਨੇ ਬੁਲਾਇਆ ਤਾਂ ਥਾਣੇਦਾਰ ਨੂੰ ਯਕੀਨ ਹੋ ਗਿਆ ਵੀ ਕੋਈ ਵੀ ਮੁਸਲਮਾਨ ਆਪਣੀ ਧੀ ਜਿਹੜੀ ਹੈ ਕਿਸੇ ਗੈਰ ਮਰਦ ਦੇ ਨਾਲ ਬਿਠਾ ਨਹੀਂ ਸਕਦਾ, ਬਾਕੀ ਦਾ ਗੱਲ ਹੀ ਛੱਡੋ। ਔਰ ਉਹ ਇੱਕ ਕਮਰੇ 'ਚ ਇਸ ਕਰਕੇ ਉੱਥੋਂ ਚਲਾ ਗਿਆ। ਔਰ ਇੱਕ ਹੋਰ ਗੱਲ ਨੋਟ ਕਰੋ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਤੜਕੇ ਜਦੋਂ ਉੱਥੋਂ ਤੁਰੇ ਨੇ ਤੇ ਉਹ ਇਕੱਲੇ ਨਹੀਂ ਗਏ, ਉਹਨਾਂ ਦੇ ਨਾਲ ਭਾਈ ਨਿਹੰਗ ਖਾਨ ਦਾ ਪੁੱਤਰ ਆਲਮ ਖਾਨ ਗਿਆ ਹੈ, ਜਿਹੜਾ ਕਿ ਉਹਨਾਂ ਨੂੰ ਬਹੁਤ ਦੂਰ ਤੱਕ ਜਿਹੜਾ ਸਾਥ ਉਹਨਾਂ ਦੇ ਚੱਲਦਾ ਰਿਹਾ, ਤਾਂ ਜੋ ਰਸਤੇ ਵਿੱਚ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਤੇ ਉਹ ਗੁਰੂ ਸਾਹਿਬ ਨੂੰ ਸ਼ਾਇਦ ਸਰੂਪ ਬਦਲ ਕੇ, ਗੁਰੂ ਸਾਹਿਬ ਦੀ ਆਇਡੈਂਟੀਟੀ ਲੁਕਾ ਕੇ, ਆਪਣਾ ਨਾਮ ਛੁਪਾ ਕੇ, ਬਸਤਰ ਬਦਲ ਕੇ ਵੀ ਉੱਥੋਂ ਹੀ ਨਿਕਲੇ ਹੋਣਗੇ। ਆਪਣੇ ਰੂਪ ਵਿੱਚ ਨਹੀਂ ਕੋਈ ਖੇਸ ਦੀ ਬੁੱਕਲ ਮਾਰੀ ਜਾਂ ਉਸ ਤਰ੍ਹਾਂ, ਕਿਉਂਕਿ ਸਰਦੀਆਂ ਸਨ, ਕੰਬਲ ਦੀ ਬੁੱਕਲ, ਖੇਸ ਦੀ ਬੁੱਕਲ ਮਾਰੀ ਜਾਂ ਸਿਰ ਢੱਕਿਆ ਜਾਂ ਮੁਸਲਮਾਨੀ ਤਰੀਕੇ ਨਾਲ ਦਸਤਾਰ ਸਜਾਈ ਹੋਵੇਗੀ ਤੇ ਉਹ ਉੱਥੋਂ ਨਿਕਲ ਕੇ ਗਏ ਹੋਣਗੇ। ਤੇ ਉਹ ਉਹਨਾਂ ਨੂੰ ਜਿਹੜਾ ਹੈ ਭਾਈ ਆਲਮ ਖਾਨ, ਜਿਹੜਾ ਕੋਟਲਾ ਨਿਹੰਗ ਦੇ ਭਾਈ ਨਿਹੰਗ ਖਾਨ ਦਾ ਪੁੱਤਰ ਸੀ, ਉਹ ਉਹਨਾਂ ਦੇ ਨਾਲ ਗਿਆ ਤਾਂ ਜੋ ਉਹਨਾਂ ਦੀ ਹਿਫਾਜ਼ਤ, ਉਹਨਾਂ ਨੂੰ ਹਿਫਾਜ਼ਤ ਨਾਲ ਚਮਕੌਰ ਵੱਲ ਤੋਰ ਸਕੇ। ਫਿਰ ਦੇਖੋ, ਅਗਲੇ ਚਮਕੌਰ ਵਿੱਚ ਪਹੁੰਚ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜਦੋਂ ਪਹੁੰਚੇ ਆ ਤੇ ਚਮਕੌਰ ਦੀ ਲੜਾਈ ਤੋਂ ਬਾਅਦ ਰਾਤ ਨੂੰ ਸਿਰਫ 7 ਜਣੇ ਬਚੇ ਆ, ਸਾਰੇ ਜਣੇ ਸ਼ਹੀਦ ਹੋ ਗਏ। ਦੋ ਸਾਹਿਬਜ਼ਾਦੇ, ਤਿੰਨ ਪਿਆਰੇ ਪੰਜਾਂ ਚੋਂ ਸ਼ਹੀਦ ਹੋ ਗਏ, ਦਇਆ ਸਿੰਘ, ਧਰਮ ਸਿੰਘ ਨੂੰ ਛੱਡ ਕੇ ਪੰਜੇ ਮੁਕਤੇ ਸ਼ਹੀਦ ਹੋ ਗਏ। ਔਰ ਸਾਰੇ ਜਿਹੜੇ ਸਭ ਤੋਂ ਪਿਆਰੇ ਸਿੱਖ ਸਨ, ਜੋ ਗੁਰੂ ਸਾਹਿਬ ਦੇ ਅੰਗ ਸੰਗ ਰਹਿੰਦੇ ਸਨ, ਉਹ ਸਾਰੇ ਦੇ ਸਾਰੇ ਸ਼ਹੀਦ ਹੋ ਗਏ। ਤਾਂ ਰਾਤ ਨੂੰ ਭਾਈ ਨਬੀ ਖਾਨ ਤੇ ਗਨੀ ਖਾਨ, ਇਹ ਕੌਣ ਸਨ? ਇਹ ਵੀ ਉਸੇ ਰੋਪੜ ਵਾਲੇ ਕੋਟਲਾ ਨਿਹੰਗ ਖਾਨ ਵਾਲੇ ਦੀ ਭੂਆ ਉਮਰੀ ਦੇ ਪੁੱਤਰ ਸਨ, ਯਾਨੀ ਕੋਟਲਾ ਨਿਹੰਗ ਖਾਨ ਦੇ ਇਹ ਕਜ਼ਨ ਸਨ, ਉਹਦੇ ਭੂਆ ਦੇ ਪੁੱਤਰ ਸਨ। ਤੇ ਉਹ ਮੁਸਲਮਾਨਾਂ ਦੀ ਫੌਜੀਆਂ ਦੀ, ਕਿਉਂਕਿ ਉਹ ਵੀ ਫੌਜ ਵਿੱਚ ਸਨ, ਮਲੇਰਕੋਟਲੇ ਦੀ ਫੌਜ ਸਨ, ਤੇ ਜਿਨ੍ਹਾਂ ਨੇ ਘੇਰਾ ਪਾਇਆ ਸੀਗਾ ਚਮਕੌਰ ਦੀ ਗੜ੍ਹੀ ਨੂੰ, ਉਹ ਵੀ ਮਲੇਰਕੋਟਲੇ ਦੀ ਫੌਜ ਸੀ। ਤੇ ਉਹਨਾਂ ਨੇ ਵਰਦੀ ਗੁਰੂ ਸਾਹਿਬ ਨੂੰ ਦਿੱਤੀ ਆਪਣੀ, ਤੇ ਵਰਦੀ ਪਾ ਕੇ ਗੁਰੂ ਸਾਹਿਬ ਜਿਹੜੇ ਨੇ ਉੱਥੋਂ ਨਿਕਲੇ ਨੇ, ਉਹਨਾਂ ਨੂੰ ਉਹ ਆਪਣੇ ਨਾਲ ਲੈ ਕੇ ਤੇ ਮਾਛੀਵਾੜਾ ਆਪਣੇ ਘਰ ਵੱਲ ਚਲੇ ਗਏ। ਸੋ ਦੇਖਿਆ ਜਾਏ ਤਾਂ ਪਹਿਲੀ ਗੱਲ ਤੇ ਕੋਟਲਾ ਨਿਹੰਗ ਖਾਨ 'ਚ ਗੁਰੂ ਸਾਹਿਬ ਨੂੰ ਬਚਾਉਣ ਵਾਲੇ ਵੀ ਮੁਸਲਮਾਨ, ਫਿਰ ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਕੱਢਣ ਵਾਲੇ ਵੀ ਗਨੀ ਖਾਨ ਤੇ ਨਬੀ ਖਾਨ ਭਰਾ ਜਿਹੜੇ ਨੇ ਉਹ ਜਿਹੜੇ ਦੋਨੇ ਮੁਸਲਮਾਨ ਸਨ। ਤੇ ਇਸ ਤੋਂ ਬਾਅਦ ਇੰਨਾ ਹੀ ਬਸ ਨਹੀਂ, ਮਾਛੀਵਾੜੇ ਵਿੱਚ ਜਾ ਕੇ ਗੁਰੂ ਸਾਹਿਬ ਰਹੇ ਆ ਤੇ ਉਹਨਾਂ ਨੂੰ 3 ਦਿਨਾਂ ਬਾਅਦ ਉੱਥੋਂ ਕੱਢਣ ਵਾਸਤੇ ਵੀ ਜਿਹੜੇ 5 ਮੁਰੀਦ ਲਿਆਂਦੇ ਗਏ ਆ, ਜਿਨ੍ਹਾਂ 'ਚ ਕਾਜੀ ਜਿਹੜਾ ਅਜਨੇਰ ਦਾ ਕਾਜੀ ਸੀਗਾ, ਤੋ ਅਜਨੇਰ ਦਾ ਕਾਜ਼ੀ ਤੇ 4 ਹੋਰ ਜਿਹੜੇ ਪੀਰ ਫਕੀਰ ਜਿਹੜੇ ਮੰਨੇ ਪਰਮੰਨੇ ਸਨ ਸਾਰੇ ਆਲੇ ਦੁਆਲੇ ਦੇ ਇਲਾਕੇ ਦੇ, ਜਿਨ੍ਹਾਂ ਨੂੰ ਅਜਨੇਰ ਦੇ ਕਾਜ਼ੀ ਚਿਰਾਗਦੀਨ ਨੇ ਸਾਰਿਆਂ ਨੂੰ ਬੁਲਾ ਕੇ ਭੇਜਿਆ ਸੀ, ਉਹ ਸਾਰੇ ਦੇ ਸਾਰੇ ਗੁਰੂ ਸਾਹਿਬ ਨੂੰ ਗੁਰੂ ਸਾਹਿਬ ਦੀ ਆਇਡੈਂਟੀਟੀ ਲੁਕਾ ਕੇ ਉਹਨਾਂ ਨੂੰ ਹਰੇ ਕੱਪੜੇ ਮੁਸਲਮਾਨਾਂ ਦੇ ਪੀਰਾਂ ਫਕੀਰਾਂ ਵਾਲੇ ਪਾ ਕੇ ਔਰ ਚਾਰਪਾਈ 'ਤੇ ਬਿਠਾ ਕੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਲੈ ਕੇ ਗਏ ਨੇ। ਤੋ ਉਹਨਾਂ ਨੂੰ ਉੱਥੋਂ ਕੱਢਣਾ ਵੀ ਜਿਹੜਾ ਹੈ ਉਹ ਬਹੁਤ ਸੌਖਾ ਨਹੀਂ ਸੀ ਤੇ ਉਹਨਾਂ ਨੂੰ ਉਹ ਆਲਮਗੀਰ ਤੱਕ ਜਿਹੜੇ ਨੇ ਗੁਰੂ ਸਾਹਿਬ ਉਹਨਾਂ ਦੇ ਨਾਲ ਪਹਿਲਾਂ ਅਜਨੇਰ ਰਾਤ ਨੂੰ ਰਹੇ, ਉੱਥੋਂ ਆ ਕੇ ਵਾਪਸ ਫਿਰ ਇਸ ਤਰ੍ਹਾਂ ਸਾਰੇ ਰਸਤੇ ਵਿੱਚੋਂ ਲੰਘਦੇ ਲੰਘਦੇ ਅਖੀਰ ਅਜਨੇਰ ਤੋਂ ਬਾਅਦ ਉਹ ਜਦੋਂ ਆਲਮਗੀਰ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ, ਕਿਉਂਕਿ ਹੁਣ ਸਿੱਖ ਇਲਾਕਾ ਸ਼ੁਰੂ ਹੋ ਗਿਆ ਸੀ ਗੁਰੂ ਸਾਹਿਬ ਦੇ ਮੁਰੀਦਾਂ ਦਾ, ਤੇ ਇੱਥੋਂ ਉਹਨਾਂ ਨੇ ਉਹਨਾਂ ਨੂੰ 5 ਮੁਰੀਦ ਜਿਹੜੇ ਮੁਸਲਮਾਨ ਸੀ ਉਹਨਾਂ ਨੂੰ ਵਾਪਸ ਭੇਜਿਆ। ਤੋ ਇਹ ਕਹਿਣਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮੁਸਲਮਾਨਾਂ ਬਾਰੇ ਅਜਿਹੇ ਖਿਆਲ ਰੱਖਦੇ ਸਨ, ਇਹ ਧੱਕੇਸ਼ਾਹੀ ਹੈ। ਗੁਰੂ ਸਾਹਿਬ ਦੀ ਜਾਨ ਅਸਲ 'ਚ ਦੇਖਿਆ ਜਾਵੇ ਤਾਂ ਬਚਾਈ ਹੈ ਤੇ ਉਹ ਮੁਸਲਮਾਨ ਪਰਿਵਾਰਾਂ ਨੇ, ਤਿੰਨਾਂ ਪਰਿਵਾਰਾਂ ਨੇ ਬਚਾਈ ਹੈ, ਕੋਟਲਾ ਨਿਹੰਗ ਖਾਨ ਵਾਲਿਆਂ ਨੇ ਔਰ ਜਿਹੜਾ ਮਾਛੀਵਾੜੇ ਦੇ ਦੋ ਭਰਾਵਾਂ ਨੇ ਤੇ ਇਸ ਤੋਂ ਬਾਅਦ 5 ਮੁਰੀਦਾਂ ਨੇ। ਸੋ ਇਹ ਜਿਹੜੇ ਨੇ ਦੋ ਪਰਿਵਾਰ ਤੇ 5 ਮੁਰੀਦ, ਦੇਖਿਆ ਜਾਏ ਤਾਂ 7 ਪਰਿਵਾਰ ਬਣ ਜਾਂਦੇ ਆ। ਸੱਤਾਂ ਪਰਿਵਾਰਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਜਾਨ ਬਚਾਈ ਹੈ ਤੇ ਸਿੱਖ ਇਹਨਾਂ ਦੇ ਸਦਾ ਵਾਸਤੇ ਅਹਿਸਾਨਮੰਦ ਨੇ ਜਿਨ੍ਹਾਂ ਨੇ ਉਹਨਾਂ ਦੇ ਗੁਰੂ ਦੀ ਜਾਨ ਬਚਾਈ। ਤੋ ਇਹ ਕਹਿਣਾ ਕਿ ਸਿੱਖਾਂ ਤੇ ਮੁਸਲਮਾਨਾਂ ਦਾ ਜਾਂ ਗੁਰੂ ਸਾਹਿਬ ਤੇ ਮੁਸਲਮਾਨਾਂ ਦਾ ਇਸ ਤਰ੍ਹਾਂ ਦਾ ਕੋਈ ਆਪਸ 'ਚ ਗਲਤ ਰਿਸ਼ਤਾ ਸੀ, ਇੱਕ ਦੂਜੇ ਨਾਲ ਨਫ਼ਰਤ ਸੀ, ਬਿਲਕੁਲ ਗਲਤ ਹੈ ਤੇ ਝੂਠਾ ਪ੍ਰੋਪੇਗੈਂਡਾ ਹੈ। ਇਹ ਹੋ ਸਕਦਾ ਕੁਝ ਬ੍ਰਾਹਮਣ ਲਿਖਾਰੀਆਂ ਨੇ ਕੀਤਾ ਹੋਵੇ ਜਾਂ ਨਿਰਮਲ ਲਿਖਾਰੀ ਜਿਹੜੇ ਆਪਣੇ ਆਪ ਨੂੰ ਟਕਸਾਲ ਵੀ ਕਹਿਣ ਲੱਗ ਪਏ, ਉਹਨਾਂ ਨੇ ਇਹੋ ਜਿਹਾ ਪ੍ਰਚਾਰ ਕੀਤਾ ਹੋਵੇ, ਜਿੱਦਾਂ ਸੰਤ ਸਿੰਘ ਸੰਤੋਖ ਸਿੰਘ ਜਿਹੜਾ ਸੂਰਜ ਪ੍ਰਕਾਸ਼ ਜੀ ਜਾਂ ਗਿਆਨੀ ਗਿਆਨ ਸਿੰਘ, ਇਹੋ ਜਿਹੇ ਲੋਕ ਜਿਹੜੇ ਨੇ ਨਫ਼ਰਤ ਦੇ ਭਰੇ ਹੋਏ ਸਨ ਮੁਸਲਮਾਨਾਂ ਨਾਲ ਖਾਸ ਕਰਕੇ, ਤੇ ਇਹਨਾਂ ਨੇ ਲਿਖਿਆ ਹੋ ਸਕਦਾ ਹੈ। ਵਰਨਾ ਦੇਖਿਆ ਜਾਵੇ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਮੁਸਲਮਾਨ ਪਰਿਵਾਰਾਂ ਨਾਲ ਬਹੁਤ ਜ਼ਿਆਦਾ ਪਿਆਰ ਸੀ ਔਰ ਕੋਟਲਾ ਨਿਹੰਗ 'ਚ ਭਾਈ ਨਿਹੰਗ ਖਾਨ ਦੇ ਪੁੱਤਰ ਆਲਮ ਖਾਨ ਦੀ ਮੰਗਣੀ ਵੇਲੇ ਵੀ ਆਏ ਸਨ। ਔਰ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਹੀ ਨਹੀਂ, ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਹਰਗੋਬਿੰਦ ਸਾਹਿਬ, ਇਹ ਸਾਰੇ ਦੇ ਸਾਰੇ ਇਸ ਘਰ ਦੇ ਵਿੱਚ ਆ ਕੇ ਰਹਿੰਦੇ ਰਹੇ ਨੇ। ਮਾਤਾ ਗੁਜਰੀ ਤੇ ਹੋਰ ਸਾਰੇ ਜਣੇ ਵੀ ਕੋਟਲਾ ਨਿਹੰਗ ਖਾਨ ਵਿੱਚ ਭਾਈ ਨਿਹੰਗ ਖਾਨ ਦੇ ਕੋਲ ਰਹੇ ਨੇ। ਤੋ ਸਿੱਖ ਤਾਂ ਉਹਨਾਂ ਦੇ ਸਦਾ ਵਾਸਤੇ ਅਹਿਸਾਨਮੰਦ ਨੇ, ਸਦਾ ਵਾਸਤੇ ਸ਼ੁਕਰਗੁਜ਼ਾਰ ਨੇ। ਤੇ ਇਹ ਕਹਿਣਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੋਈ ਅਜਿਹਾ ਹੁਕਮ ਕੀਤਾ ਸੀਗਾ ਕਿ ਮੁਸਲਮਾਨ ਜਿੰਨੀਆਂ ਮਰਜ਼ੀ ਸਹੁੰ ਖਾਵੇ ਇਤਬਾਰ ਨਹੀਂ ਕਰਨਾ, ਨਿਰਾ ਝੂਠ, ਕੁਫਰ ਔਰ ਘਟੀਆ ਦਰਜੇ ਦਾ ਪ੍ਰੋਪੇਗੈਂਡਾ ਹੈ। ਸਿੱਖ ਧਰਮ ਵਿੱਚ ਕਿਸੇ ਧਰਮ ਵਾਸਤੇ ਨਫ਼ਰਤ ਨਹੀਂ ਹੈ, ਕਿਸੇ ਜ਼ਾਤ ਵਾਸਤੇ ਨਫ਼ਰਤ ਨਹੀਂ ਹੈ, ਕਿਸੇ ਰੰਗ ਵਰਨ ਵਾਸਤੇ ਨਫ਼ਰਤ ਨਹੀਂ ਹੈ। ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਆ, ਇਹ ਤਾਂ ਸਿੱਖੀ ਦਾ ਹੁਕਮ ਹੈ। ਸੋ ਸਿੱਖਾਂ ਨੂੰ ਚਾਹੀਦਾ ਕਿ ਇਹੋ ਜਿਹੇ ਝੂਠੇ ਪ੍ਰੋਪੇਗੈਂਡੇ ਦੇ ਤੋਂ ਬਚ ਕੇ ਰਹਿਣ ਔਰ ਇਹਦੇ ਅਸਰ ਹੇਠਾਂ ਨਾ ਆਉਣ। ਸ਼ੁਕਰੀਆ।